ਦੇਖੋ ਕਿਸ ਕਿਸ ਤਰ੍ਹਾਂ ਦੇ ਝੂਲੇ ਨੇ ਬਰਨਾਲੇ ਦੇ ਮੇਲੇ 'ਚ। ਉੱਪਰ ਨੂੰ ਜਾਂਦਾ ਇਹ, ਕਾਫੀ ਸਾਰੇ ਜਾਣੇ ਬੈਠੇ ਵੀ ਨੇ ਇਹਦੇ 'ਚ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਬਰਨਾਲੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਬਰਨਾਲੇ ਸ਼ਹਿਰ ਦੇ ਵਿੱਚ ਮੇਲਾ ਲੱਗਿਆ ਹੋਇਆ, ਮਨੋਰੰਜਨ ਮੇਲਾ, ਤੇ ਪਿੱਛੇ ਸਾਰਾ ਇਹ ਮੇਲਾ ਲੱਗਿਆ ਹੋਇਆ। ਚੱਲਦੇ ਹਾਂ ਆਪਾਂ ਇਸ ਮੇਲੇ ਦੇ ਅੰਦਰ ਐਂਟਰੀ ਕਰਦੇ ਹਾਂ, ਟਿਕਟ ਲੈਂਦੇ ਹਾਂ, ਬਾਕੀ ਸਾਰਾ ਆਪਾਂ ਦੇਖਦੇ ਹਾਂ ਕਿੰਨੀ ਟਿਕਟ ਰਹਿੰਦੀ ਹੈ ਮੇਲੇ ਦੀ। ਕਾਫੀ ਸੋਹਣਾ ਮੇਲਾ ਤੇ ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ, ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਇੱਥੇ ਸਾਰਾ ਇਹ ਮੇਲਾ ਲੱਗਿਆ ਹੋਇਆ ਬਰਨਾਲੇ ਦੁਸ਼ਹਿਰੇ ਗਰਾਊਂਡ ਦੇ ਵਿੱਚ। ਇਹ ਮੇਲਾ ਜਿਹੜਾ ਲੱਗਿਆ ਹੋਇਆ ਸਤਾਰਾਂ ਮਈ ਦੋ ਹਜ਼ਾਰ ਚੌਵੀ ਤੱਕ। ਤੇ ਜਾਂਦੇ ਹਾਂ ਆਪਾਂ ਟਿਕਟ ਲੈਂਦੇ ਹਾਂ। ਪਹਿਲਾਂ ਉਧਰ ਟਿਕਟ ਕਾਊਂਟਰ ਦੂਸਰੀ ਸਾਈਡ ਹੈ ਤੇ ਇੱਧਰੋਂ ਇਹ ਮੇਲੇ ਦੀ ਐਂਟਰੀ ਹੈ। ਪਹਿਲਾਂ ਟਿਕਟ ਲੈ ਕੇ ਆਉਂਦੇ ਹਾਂ, ਫਿਰ ਆਪਾਂ ਮੇਲੇ ਦੇ ਵਿੱਚ ਜਿਹੜੀ ਐਂਟਰੀ ਕਰਦੇ ਹਾਂ। ਆਹ ਸਾਹਮਣੇ ਇੱਥੇ ਟਿਕਟ ਕਾਊਂਟਰ ਬਣਿਆ ਹੋਇਆ, ਵੀਹ ਰੁਪਏ ਇੱਕ ਜਣੇ ਦੀ ਟਿਕਟ ਹੈ। ਆਹ ਆਪਾਂ ਦੋ ਟਿਕਟਾਂ ਲਈਆਂ ਨੇ, ਇੱਕ ਟਿਕਟ ਮੇਰੀ, ਇੱਕ ਅਮਰਤ ਦੀ। ਬਾਕੀ ਆਹ ਕੁਛ ਇੱਥੇ ਦੱਸਿਆ ਹੋਇਆ ਵੀ ਕੀ ਕੀ ਇਹ ਮੇਲੇ ਦੇ ਵਿੱਚ ਹੈਗਾ। ਇਹ ਸਾਰੀਆਂ ਚੀਜ਼ਾਂ ਮੇਲੇ ਦੇ ਵਿੱਚ ਨੇ। ਚੱਲਦੇ ਹਾਂ ਆਪਾਂ ਅੰਦਰ, ਸਾਰਾ carnival ਦਿਖਾਉਂਦੇ ਹਾਂ ਤੇ ਐਂਟਰੀ ਕਰਦੇ ਹਾਂ ਮੇਲੇ ਦੇ ਵਿੱਚ। ਲੈ ਬਾਈ ਅਮਰਤ ਟਿਕਟ ਲੈ ਬਈ। ਤੇ ਆ ਇੱਥੋਂ ਐਂਟਰੀ ਗੇਟ ਬਣਿਆ ਹੋਇਆ, ਇੱਥੇ ਆਪਾਂ ਟਿਕਟ ਦਿਖਾ ਕੇ ਐਂਟਰੀ ਜਿਹੜੀ ਕਰਾਂਗੇ। ਚੱਲੀਏ, ਦਿਖਾਵਾਂ ਟਿਕਟ? ਚੱਲ ਤੂੰ ਹੀ ਦਿਖਾ ਦੇ ਚਾਹੇ, ਕੋਈ ਗੱਲ ਨਹੀਂ। ਚੱਲ ਲਓ ਜੀ, ਆਹ ਇੱਥੇ ਮੇਨ ਐਂਟਰੀ ਬਣੀ ਹੋਈ ਹੈ, ਮੇਨ ਗੇਟ ਬਣਿਆ ਹੋਇਆ। ਇੱਥੇ ਟਿਕਟ ਦਿਖਾ ਕੇ ਫਿਰ ਐਂਟਰੀ ਹੋਊਗੀ। ਲਓ ਜੀ, ਇੱਥੇ ਟਿਕਟ ਆਪਾਂ ਦੇਤੀ ਤੇ ਮੇਲੇ ਦੇ ਵਿੱਚ ਆਪਾਂ ਜਿਹੜੀ ਐਂਟਰੀ ਕਰ ਲਈ। ਦੇਖ ਸਕਦੇ ਹੋ ਇੱਥੇ ਸਾਰਾ carnival ਜਿਹੜਾ ਲੱਗਿਆ ਹੋਇਆ, ਕਾਫੀ ਸਾਰੇ ਝੂਲੇ ਇਹ carnival ਦੇ ਵਿੱਚ ਜਿਹੜੇ ਲੱਗੇ ਹੋਏ ਨੇ ਤੇ ਚੰਡੋਲ ਹੋ ਗਏ ਹਨਾ, ਬਾਕੀ ਵੱਡਿਆਂ ਵਾਲੇ, ਛੋਟਿਆਂ ਵਾਲੇ, ਸਾਰੇ ਵਾਲੇ ਝੂਲੇ ਜਿਹੜੇ ਇੱਥੇ ਲੱਗੇ ਹੋਏ ਨੇ। ਕੁਛ ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਵੀ ਇਹ ਮੇਲੇ ਦੇ ਵਿੱਚ ਹੈਗੀਆਂ ਨੇ, ਆ ਦੇਖ ਸਕਦੇ ਹੋ ਜਿਵੇਂ ਤੁਸੀਂ। ਆ ਲਓ ਜੀ, ਇਹ ਸਾਰਾ ਆਪਦਾ ਸਮਾਨ ਸੇਲ ਕਰਨ ਨੂੰ ਇੱਥੇ ਆਉਂਦੇ ਹੁੰਦੇ ਨੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ। ਬਾਕੀ ਇੱਧਰ ਸਾਰੇ ਝੂਲੇ ਆਪਾਂ ਜਿਹੜੇ ਦੇਖਦੇ ਹਾਂ, ਵੱਡਿਆਂ ਵਾਲੇ, ਛੋਟਿਆਂ ਵਾਲੇ ਹਨਾ, ਸਾਰਿਆਂ ਵਾਲੇ ਝੂਲੇ ਨੇ ਇੱਥੇ ਲੱਗੇ ਹੋਏ ਮੇਲੇ ਦੇ ਵਿੱਚ। ਅਲੱਗ-ਅਲੱਗ ਟਿਕਟ ਹੁੰਦੀ ਆ ਇਹਨਾਂ ਝੂਲਿਆਂ ਦੀ। ਜਿਵੇਂ ਆਹ ਸਾਹਮਣੇ ਝੂਲਾ ਲੱਗਿਆ ਹੋਇਆ ਤੇ ਇੱਧਰਲੇ ਵਾਲੇ ਪਾਸੇ ਆ ਤੁਸੀਂ ਦੇਖ ਸਕਦੇ ਹੋ ਆਹ ਕਿਸ਼ਤੀ ਵਾਲਾ ਝੂਲਾ ਤੇ ਨਾਲ ਹੀ ਚੰਡੋਲ ਉਹਦੇ। ਤੇ ਚੱਲਦੇ ਹਾਂ ਅੱਗੇ ਆਪਾਂ ਹੋਰ ਦੇਖਦੇ ਹਾਂ ਝੂਲੇ। ਸਾਰੇ ਛੋਟਿਆਂ ਵਾਲੇ ਵੀ ਹੈਗੇ ਨੇ ਇੱਥੇ, ਛੋਟੇ ਜਵਾਕਾਂ ਦੇ ਵਾਸਤੇ ਇੰਜੋਏ ਕਰਨ ਨੂੰ। ਤੇ ਸਿਰਫ ਵੀਹ ਰੁਪਈਆਂ ਦੇ ਵਿੱਚ ਤੁਸੀਂ ਇੰਜੋਏ ਇੱਥੇ ਕਰ ਸਕਦੇ ਹੋ ਇਸ carnival ਦੇ ਵਿੱਚ। ਤੇ ਇੱਧਰ ਆ ਵੀ ਕੁਛ ਝੂਲੇ ਨੇ ਜਿਹੜੇ ਉੱਪਰਲੇ ਵਾਲੇ ਪਾਸੇ ਟ੍ਰੇਨ ਵਾਲਾ ਝੂਲਾ ਦੇਖ ਸਕਦੇ ਹੋ ਤੁਸੀਂ, ਸੁਪਰ ਡਰੈਗਨ ਟ੍ਰੇਨ ਨਾਮ ਹੈ ਇਹ ਝੂਲੇ ਦਾ। ਲਓ ਜੀ, ਦੇਖ ਸਕਦੇ ਹੋ ਤੁਸੀਂ। ਤੇ ਇੱਧਰੋਂ ਕੁਛ ਐਵੇਂ ਦਾ ਵਿਊ ਆਉਂਦਾ ਮੇਲੇ ਦਾ।
ਆਹ ਛੋਟੇ ਬੱਚਿਆਂ ਵਾਲੇ ਝੂਲੇ ਨੇ, ਆਹ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਬੱਚੇ ਬਹਿ ਗਏ ਵਿੱਚ। ਇਹ ਹੁਣ ਟ੍ਰੇਨ ਹੈ, ਗੋਲ ਗੋਲ ਘੁੰਮੂਗੀ ਟ੍ਰੇਨ। ਲਓ ਜੀ, ਦੇਖ ਸਕਦੇ ਹੋ ਝੂਲੇ ਇੱਥੇ ਚੱਲ ਰਹੇ ਨੇ। ਆਹ ਛੋਟੇ ਛੋਟੇ ਬੱਚੇ ਇੰਜੋਏ ਵੀ ਕਰ ਰਹੇ ਨੇ। ਦੇਖੋ, ਇਸ ਤਰ੍ਹਾਂ ਦੇ ਕਾਫੀ ਸਾਰੇ ਝੂਲੇ ਨੇ ਇਹ ਮੇਲੇ ਦੇ ਵਿੱਚ। ਤੇ ਇੱਧਰ ਆ ਟ੍ਰੇਨ ਵਾਲਾ ਝੂਲਾ ਵੀ ਜਿਹੜਾ ਚੱਲ ਪਿਆ। ਲਓ ਜੀ, ਅੱਗੇ ਬਸ ਵਾਲੇ ਪਾਸੇ ਨੂੰ ਚੱਲਦੇ ਹਾਂ ਤੇ ਅੱਗੇ ਵੀ ਕੁਛ ਝੂਲੇ ਜਿਹੜੇ ਇੱਥੇ ਹੈਗੇ ਨੇ। ਤੇ ਆਹ ਵੀ ਗੋਲ ਗੋਲ ਘੁੰਮਣ ਵਾਲੇ ਗੱਡੀਆਂ ਵਾਲੇ ਝੂਲੇ ਨੇ ਜਿਹੜੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਕੁਛ ਛੋਟੇ ਬੱਚਿਆਂ ਦੇ ਜੰਪ ਵਾਲੇ, ਬੱਚੇ ਇੰਜੋਏ ਵੀ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੇ ਬਹੁਤ ਸਾਰੇ ਝੂਲੇ ਮੇਲੇ ਦੇ ਵਿੱਚ ਹੈਗੇ ਨੇ, ਛੋਟੇ ਬੱਚਿਆਂ ਦੇ ਇੰਜੋਏ ਵਾਸਤੇ, ਵੱਡਿਆਂ ਦੇ ਇੰਜੋਏ ਵਾਸਤੇ, ਹਨਾ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਹੀ ਆ। ਬਾਕੀ ਛੇ ਕੁ ਵਜੇ ਇਹ ਮੇਲਾ ਜਿਹੜਾ ਭਖਣਾ ਸ਼ੁਰੂ ਹੋ ਜਾਂਦਾ ਤੇ ਸ਼ਾਮ ਛੇ ਕੁ ਵਜੇ ਤੋਂ ਦਸ ਕੁ ਵਜੇ ਤੱਕ ਦੀ ਟਾਈਮਿੰਗ ਹੈ ਇਹ ਮੇਲੇ ਦੀ। ਲਓ ਜੀ, ਬੱਚੇ ਬਹੁਤ ਇੰਜੋਏ ਕਰ ਰਹੇ ਨੇ। ਤੇ ਇੱਧਰ ਆ ਊਂਠ ਵੀ ਹੈਗਾ ਇਹ ਮੇਲੇ ਦੇ ਵਿੱਚ। ਆ ਦੇਖੋ, ਇਹਦੀ ਵੀ ਟਿਕਟ ਹੁੰਦੀ ਹੈ ਜੇ ਇਹਦੀ ਸਵਾਰੀ ਕਰਨੀ ਹੈ ਇਹ ਊਂਠ ਦੀ। ਕਾਫੀ ਸਜਾਇਆ ਹੋਇਆ, ਦੇਖੋ ਤੁਸੀਂ। ਲਓ ਜੀ, ਤੇ ਇੱਧਰ ਆ ਵੀ ਕੁਛ ਝੂਲੇ ਨੇ, ਘੋੜੇ ਬਣਾਏ ਹੋਏ ਨੇ, ਇਹ ਵੀ ਗੋਲ ਗੋਲ ਘੁੰਮਣ ਵਾਲੇ, ਬੱਚਿਆਂ ਦੇ ਇੰਜੋਇਮੈਂਟ ਵਾਸਤੇ ਜ਼ਿਆਦਾ ਮਤਲਬ ਇਸ ਮੇਲੇ ਦੇ ਵਿੱਚ। ਲਓ ਜੀ, ਤੇ ਉਧਰ ਦੂਸਰੇ ਵਾਲੇ ਪਾਸੇ ਇੱਕ ਸਵੀਮਿੰਗ ਪੂਲ ਵਾਂਗ ਬਣਾਇਆ ਹੋਇਆ ਤੇ ਉਹਦੇ 'ਚ ਕਿਸ਼ਤੀਆਂ ਨੇ, ਉਹ ਵੀ ਆਪਾਂ ਤੁਹਾਨੂੰ ਜਾ ਕੇ ਦਿਖਾਉਂਦੇ ਆ। ਲਓ ਜੀ, ਇਸ ਤਰ੍ਹਾਂ ਦਾ ਇੱਥੇ ਪੂਲ ਜਿਹੜਾ ਬਣਿਆ ਹੋਇਆ, ਇਹ ਵੀ ਛੋਟੇ ਬੱਚਿਆਂ ਵਾਸਤੇ ਆ। ਬੱਚੇ ਜਿਹੜੇ ਬੋਟ ਚਲਾ ਰਹੇ ਨੇ, ਕਿਸ਼ਤੀਆਂ ਚਲਾ ਰਹੇ ਨੇ ਹੱਥਾਂ ਨਾਲ। ਬਾਕੀ ਇੱਥੋਂ ਬਹੁਤ ਸੋਹਣਾ ਵਿਊ ਆਉਂਦਾ ਸਾਰੇ ਮੇਲੇ ਦਾ। ਪਿੱਛੇ ਚੰਡੋਲ ਆ ਜਿਹੜਾ ਦਿਖ ਰਿਹਾ, ਹੋਰ ਝੂਲੇ ਹਨਾ। ਬਾਕੀ ਜਿਵੇਂ ਜਿਵੇਂ ਹਨੇਰਾ ਹੋ ਜਾਊਗਾ ਉਵੇਂ ਉਵੇਂ ਇੱਥੇ ਲਾਈਟਾਂ ਲੱਗ ਜਾਣਗੀਆਂ, ਹੋਰ ਵੀ ਸੋਹਣਾ ਜਿਹੜਾ ਵਿਊ ਹੋ ਜੂ ਇਹ ਮੇਲੇ ਦਾ। ਲਓ ਜੀ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਐਕਟੀਵਿਟੀਜ਼ ਨੇ ਇਹ ਮੇਲੇ ਦੇ ਵਿੱਚ। ਤੇ ਚੱਲਦੇ ਹਾਂ ਆਪਾਂ ਅਗਲੇ ਵਾਲੇ ਪਾਸੇ, ਉਧਰ ਭੂਤ ਬੰਗਲਾ ਵੀ ਹੈਗਾ, ਉਹ ਵੀ ਦੇਖਦੇ ਹਾਂ। ਆ ਬਾਈ ਕਹਿੰਦਾ ਮੈਨੂੰ ਵੀ ਲੈ ਲਓ ਵੀਡੀਓ 'ਚ। ਲੈ ਭਾਈ ਆ ਗਿਆ ਬਾਈ, ਠੀਕ ਹੈ। ਬਾਈ ਕਹਿੰਦਾ ਮੈਨੂੰ ਵੀਡੀਓ 'ਚ ਲਾਓ। ਤੇ ਉਧਰ ਭੂਤ ਬੰਗਲਾ ਵੀ ਹੈਗਾ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਪੰਜਾਹ ਰੁਪਏ ਟਿਕਟ ਲਿਖੀ ਹੋਈ ਹੈ ਭੂਤ ਬੰਗਲੇ ਦੀ। ਲਓ ਜੀ, ਇਸ ਤਰ੍ਹਾਂ ਦਾ ਇਹ ਭੂਤ ਬੰਗਲਾ, ਗੇਟ ਇਹਦਾ ਬਣਿਆ ਹੋਇਆ ਹੈ। ਇਹਦੇ ਆਵਾਜ਼ਾਂ ਕਾਫੀ ਡਰਾਵਣੀਆਂ ਆ ਰਹੀਆਂ ਨੇ ਇਹਦੇ ਅੰਦਰੋਂ। ਤੇ ਇੱਧਰ ਟਿਕਟ ਪ੍ਰਾਈਸ ਵੀ ਜਿਹੜਾ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ, ਪੰਜਾਹ ਰੁਪਏ ਪ੍ਰਤੀ ਵਿਅਕਤੀ। ਇਸ ਤਰ੍ਹਾਂ ਦੀ ਲੁੱਕ ਦਿੱਤੀ ਹੋਈ ਹੈ ਇਹਨੂੰ ਬਾਹਰੋਂ। ਤੇ ਹੁਣ ਆਪਾਂ ਚੱਲਦੇ ਹਾਂ ਦੂਸਰੀ ਸਾਈਡ, ਜਿੱਧਰ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਉਧਰੋਂ ਆਪਾਂ ਦੇਖਦੇ ਹਾਂ ਸਾਰਾ carnival ਜਾ ਕੇ। ਬਾਕੀ ਲਾਈਟਾਂ ਲੱਗ ਗਈਆਂ ਆਹ, ਜਿਵੇਂ ਚੰਡੋਲ ਤੇ ਵੀ ਲਾਈਟਾਂ ਚੱਲ ਰਹੀਆਂ ਨੇ, ਆਹ ਝੂਲਿਆਂ ਤੇ ਵੀ ਹਨਾ, ਕਾਫੀ ਸੋਹਣਾ ਜਿਹੜਾ ਵਿਊ ਆ ਰਿਹਾ। ਤੇ ਹੁਣ ਆਪਾਂ ਚੱਲਦੇ ਹਾਂ ਦੂਸਰੀ ਸਾਈਡ, ਜਿੱਧਰ ਦੁਕਾਨਾਂ ਨੇ ਹਨਾ, ਉਹ ਦੇਖਦੇ ਹਾਂ ਜਾ ਕੇ। ਕਾਫੀ ਸਾਰੀਆਂ ਦੁਕਾਨਾਂ ਹੈਗੀਆਂ ਨੇ ਇੱਥੇ, ਉਹ ਆਪਾਂ ਦੇਖਦੇ ਹਾਂ ਵੀ ਕਿਵੇਂ ਦੀਆਂ ਦੁਕਾਨਾਂ ਨੇ। ਤੇ ਆਹ ਵੀ ਇੱਥੇ ਇਹਦੇ ਖੜ ਕੇ ਜਿਹੜੀ ਵੀਡੀਓ ਬਣਾਉਂਦੇ ਹੁੰਦੇ ਨੇ। ਲਓ ਜੀ, ਗੋਲ ਗੋਲ ਘੁੰਮਦਾ ਹੁੰਦਾ ਇਹ ਤਿੰਨ ਸੌ ਸੱਠ। ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਆ ਵੀਹ ਵੀਹ ਰੁਪਏ ਦੀ ਸੇਲ ਆ, ਕਾਫੀ ਸਾਰਾ ਸਮਾਨ ਹੈ ਇਹਦੇ 'ਚ। ਲਓ ਜੀ, ਆਹ ਛੱਲੇ ਵਗੈਰਾ ਹੋ ਗਏ ਜਿਵੇਂ ਹਨਾ, ਆਹ ਕੁੜੀਆਂ ਦਾ ਸਮਾਨ, ਗੁੱਤ ਬਟਨ ਵਗੈਰਾ, ਐਵੇਂ ਦਾ ਸਾਰਾ ਸਮਾਨ ਇਹ carnival ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂ। ਆਹ ਛੱਲੇ ਦੇਖ ਸਕਦੇ ਹੋ ਤੁਸੀਂ। ਲਓ ਜੀ, ਬਾਕੀ ਬਹੁਤ ਸਾਰਾ ਹੋਰ ਸਮਾਨ ਇੱਥੇ ਹੈਗਾ, ਗੁੱਤ ਬਟਨ ਵਗੈਰਾ। ਤੇ ਅੱਗੇ ਵਾਲੇ ਪਾਸੇ ਨੂੰ ਚੱਲਦੇ ਹਾਂ ਤੇ ਅੱਗੇੋਂ ਆਪਾਂ ਜਾ ਕੇ ਦੇਖਦੇ ਹਾਂ ਹਨਾ ਇਹ ਮੇਲਾ। ਤੇ ਇੱਥੇ ਜਿਵੇਂ ਆਹ ਜੁੱਤੀਆਂ ਵਾਲੀ ਸਟਾਲ ਲੱਗੀ ਹੋਈ ਆ, ਐਵੇਂ ਦੀਆਂ ਕਾਫੀ ਸਾਰੀਆਂ ਸਟਾਲਾਂ ਹੁੰਦੀਆਂ ਨੇ ਇੱਥੇ। ਆ ਤੁਸੀਂ ਦੇਖ ਸਕਦੇ ਹੋ ਸਾਹਮਣੇ ਬਹੁਤ ਜੁੱਤੀਆਂ ਜਿਹੜੀਆਂ ਲਾਈਆਂ ਹੋਈਆਂ ਨੇ, ਇੱਥੇ ਵੀ ਜੁੱਤੀਆਂ ਪਈਆਂ ਨੇ, ਦੇਖੋ ਲੈ। ਉਧਰ ਸਾਹਮਣੇ ਵੀ ਡਿਸਪਲੇ ਕੀਤੀਆਂ ਹੋਈਆਂ ਨੇ, ਪੰਜਾਬੀ ਜੁੱਤੀਆਂ ਨੇ ਹਨਾ, ਕਾਫੀ ਸਟਾਈਲਿਸ਼ ਸਟਾਈਲਿਸ਼।
ਤੇ ਇੱਧਰ ਸਾਹਮਣੇ ਵਾਲੇ ਪਾਸੇ ਕੁਝ ਖਾਣ ਪੀਣ ਵਾਲੀਆਂ ਸਟਾਲਾਂ ਨੇ। ਇੱਧਰ ਪੀਜ਼ਾ ਹੋ ਗਿਆ ਜਿਵੇਂ, ਐਵੇਂ ਦੀਆਂ, ਤੇ ਆ ਕੁਝ ਗੇਮਸ ਨੇ, ਇਹ ਵੀ ਆਪਾਂ ਜਾ ਕੇ ਦੇਖਦੇ ਹਾਂ। ਆ ਜਿਵੇਂ ਗੰਨ ਵਾਲੀ ਆ, ਗੰਨ ਨਾਲ ਬੁਲਬੁਲੇ ਭੰਨਣ ਵਾਲੀ। ਕਿੰਨੀ ਟਿਕਟ ਆ ਬਾਈ ਇਹਦੀ?
पचास के दस।
ਪੰਜਾਹ ਦੇ ਦਸ। ਉਹ ਸਾਹਮਣੇ ਬੁਲਬੁਲੇ ਲੱਗੇ ਹੋਏ ਨੇ, ਉਹ ਭੰਨਣੇ ਨੇ, ਦੇਖ ਸਕਦੇ ਹੋ ਜਿਵੇਂ ਤੁਸੀਂ। ਪੰਜਾਹ ਰੁਪਏ ਟਿਕਟ ਹੈ ਇਹਦੀ। ਲਓ ਜੀ, ਆਹ ਗੰਨ ਹੈ ਇਹਦੇ ਨਾਲ। ਤੇ ਇਸੇ ਤਰ੍ਹਾਂ ਇੱਧਰ ਵੀ ਕਾਫੀ ਸਾਰੀਆਂ ਗੇਮਸ ਨੇ। ਹੈ ਬਾਈ,
निशाने वाला इधर।
ਆਹ ਦੇਖ ਸਕਦੇ ਹੋ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੇਮਸ ਨੇ ਇੱਥੇ। ਇਹਨਾਂ ਦੇ ਵਿੱਚ ਗੋਲ ਰਾਊਂਡ ਹੁੰਦੇ ਨੇ ਜਿਹੜੇ, ਜਿਹੜੀ ਚੀਜ਼ ਦੇ ਵਿੱਚ ਪੈ ਗਏ ਉਹ ਆਪਾਂ ਨੂੰ ਮਿਲ ਜਾਂਦੀ ਹੁੰਦੀ ਆ। ਤੇ ਪੁੱਛਦੇ ਆ ਬਾਈ ਨੂੰ ਉਹਦਾ ਪ੍ਰਾਈਸ ਕਿੰਨਾ ਟਿਕਟ ਹੈ ਨਾ। ਲਓ ਜੀ, ਕਿੰਨੀ ਟਿਕਟ ਆ ਬਾਈ ਇਹਦੀ?
पचास में छः जी।
ਪੰਜਾਹ ਰੁਪਏ। ਆਹ ਜਿਹੜੇ ਰਿੰਗ ਨੇ ਬਾਈ ਕੋਲ ਹਨਾ, ਐਵੇਂ ਦੇ ਵਿੱਚ ਪਾਉਣੇ ਹੁੰਦੇ ਨੇ ਜਿਹੜੀ ਪੰਜਾਹ ਦੇ ਛੇ।
छः आएगा पचास में। हाँ जी,
ਹਾਂ, ਜੇ ਜਿਹੜੀ ਚੀਜ਼ ਦੇ ਵਿੱਚ ਪੈ ਗਿਆ ਉਹ ਚੀਜ਼ ਮਿਲੀ ਜਾਊ, ਉਹ ਮਿਲ ਜੂਗਾ ਗਿਫਟ ਹੈ।
ਜਿਹੜਾ आ जाएगा ऑर्डर मिल जाएगा जी। जी हाँ।
ਕਾਫੀ ਸਾਰਾ ਸਮਾਨ ਇੱਥੇ ਆ। ਕੋਕੋ ਕੋਲ ਵਾਲੀ ਕੇਨ ਹੋ ਗਈ, ਜਿਵੇਂ ਚਾਕਲੇਟ ਹੋ ਗਈ। ਲਓ ਜੀ, ਬਹੁਤ ਕੁਛ ਹੈ। ਐਵੇਂ ਦੀਆਂ ਬਹੁਤ ਸਾਰੀਆਂ ਗੇਮਸ ਨੇ। ਆਹ ਬੋਲਾਂ ਆ ਗਈਆਂ, ਇਹ ਨੰਬਰ ਜੋੜ ਕੇ ਪਾਉਣ ਵਾਲਾ ਹੁੰਦਾ। ਲਓ ਜੀ, ਇਹਦੀ ਕਿੰਨੀ ਟਿਕਟ ਹੈ ਜੀ? ਕਿੰਨੀ ਟਿਕਟ ਆ ਬਾਈ?
मिलेंगी फिफ्टी में।
ਪੰਜਾਹ ਮੈਂ ਛੇ ਛੇ ਬੋਲਾਂ ਮਿਲਣਗੀਆਂ ਪੰਜਾਹ ਰੁਪਈਆਂ 'ਚ। ਆਹ ਜਿਹੜੀਆਂ ਛੇ ਬੋਲਾਂ ਨੇ ਨਾ, ਆਹ ਛੇ ਬੋਲਾਂ ਨੇ ਜਿਹੜੀਆਂ, ਤੇ ਆ ਇਹਨਾਂ ਦੇ ਵਿੱਚ ਪਾਉਣੀਆਂ ਹੁੰਦੀਆਂ ਨੇ।
बनाना होता है।
ਜਿਹੜਾ ਜੋੜ ਕੇ ਨੰਬਰ ਆ ਗਿਆ ਫਿਰ ਇਹਨਾਂ 'ਚੋਂ ਗਿਫਟ ਮਿਲ ਜਾਂਦਾ। ਆਹ ਦੇਖ ਸਕਦੇ ਹੋ। ਤੇ ਉਧਰ ਨੰਬਰ ਵੀ ਜਿਹੜੇ ਲਾਏ ਹੋਏ ਨੇ। ਲਓ ਜੀ, ਆਹ ਨੰਬਰਾਂ ਦੇ ਇੱਥੇ ਗਿਫਟ ਨੇ। ਜਿਵੇਂ ਜੇ ਤਾਂ ਬਾਰਾਂ ਬਣ ਗਿਆ ਹਨਾ, ਫਿਰ ਬਾਰਾਂ ਵਾਲੀ ਚੀਜ਼ ਮਿਲ ਜੂ। ਜਿਵੇਂ ਸਾਹਮਣੇ ਨੰਬਰ ਲੱਗੇ ਹੋਏ ਨੇ, ਜਿਵੇਂ ਬੱਤੀ ਆ ਤਾਂ ਬੱਤੀ ਵਾਲਾ ਮਿਲ ਜੂ। ਇਸ ਤਰ੍ਹਾਂ ਦੇ ਕਾਫੀ ਸਾਰੇ ਨਾਮ ਨੇ ਇੱਥੇ। ਲਓ ਜੀ, ਬਾਕੀ ਇੱਧਰ ਅੱਗੇ ਚੱਲਦੇ ਹਾਂ, ਕੁਝ ਹੋਰ ਸਟਾਲਾਂ ਨੇ ਜਿਹੜੀਆਂ ਉਹ ਆਪਾਂ ਦੇਖਦੇ ਹਾਂ ਜਾ ਕੇ। ਐਵੇਂ ਦੀਆਂ ਜਿਵੇਂ ਆਹ ਝੁਮਕੇ ਵਗੈਰਾ ਹਨਾ, ਇਹ ਵੀ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਆਹ ਦੇਖ ਸਕਦੇ ਹੋ, ਆਹ ਜਵੈਲਰੀ ਵਗੈਰਾ ਆ ਗਈ ਜਿਵੇਂ ਸਾਰੀ। ਲਓ ਜੀ, ਐਵੇਂ ਦੀਆਂ ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ। ਲਓ ਜੀ, ਇਸ ਤਰ੍ਹਾਂ ਦੀਆਂ ਇੱਥੇ ਸਟਾਲਾਂ ਨੇ ਜਿਹੜੀਆਂ, ਜਿਵੇਂ ਬਾਕੀ ਆਹ ਖਾਣ ਪੀਣ ਵਾਲੀਆਂ ਵੀ ਹੈਗੀਆਂ ਨੇ ਇੱਥੇ। ਆਹ ਬਾਈ ਨੇ ਲਾਈ ਹੋਈ ਆ ਜਿਵੇਂ, ਆਹ ਦੇਖੋ, ਖਾਣ ਪੀਣ ਵਾਲੀਆਂ ਹੋ ਗਈਆਂ, ਬਾਕੀ ਚੀਜ਼ਾਂ ਖਰੀਦਣ ਵਾਲੀਆਂ ਹੋ ਗਈਆਂ, ਐਵੇਂ ਦੀਆਂ ਸਾਰੀਆਂ ਸਟਾਲਾਂ ਇੱਥੇ ਤੁਹਾਨੂੰ ਮਿਲ ਜਾਣਗੀਆਂ। ਤਾਂ ਜਿਵੇਂ ਆਹ ਜੂਸ ਆ ਗਿਆ ਜਿਹੜਾ ਹਨਾ, ਇਹ ਸਟਾਲ ਆ। ਲਓ ਜੀ, ਵੀਹ ਰੁਪਈਆਂ ਦੇ ਵਿੱਚ ਇੱਥੇ ਤੁਸੀਂ ਇੰਜੋਏ ਜਿਹੜਾ ਕਰ ਸਕਦੇ ਹੋ। ਬਾਕੀ ਸਾਹਮਣੇ ਚੰਡੋਲ ਦੇਖ ਸਕਦੇ ਹੋ ਤੁਸੀਂ। ਲਓ ਜੀ, ਰਾਤ ਦੇ ਦਸ ਵਜੇ ਤੱਕ ਇਹ ਮੇਲਾ ਹੁੰਦਾ, ਸ਼ਾਮ ਨੂੰ ਛੇ ਕੁ ਵਜੇ ਭਖਣਾ ਸ਼ੁਰੂ ਹੋ ਜਾਂਦਾ।
ਆਹ ਆ ਗਿਆ ਛੋਟੇ ਜਵਾਕਾਂ ਵਾਲਾ ਚੰਡੋਲ। ਲਓ ਵੀ, ਬਿਲਕੁਲ ਛੋਟਾ ਜਿਹਾ ਇਹ, ਦੇਖ ਸਕਦੇ ਹੋ ਤੁਸੀਂ। ਇਹ ਮੈਂ ਪਹਿਲੀ ਵਾਰ ਦੇਖਿਆ, ਮੇਲੇ ਬਹੁਤ ਦੇਖੇ ਨੇ ਪਰ ਆਹ ਝੂਲਾ ਮੈਂ ਪਹਿਲੀ ਵਾਰ ਦੇਖਿਆ ਮੇਲੇ ਦੇ ਵਿੱਚ, ਛੋਟੇ ਬੱਚਿਆਂ ਵਾਲਾ ਚੰਡੋਲ ਵਾਲਾ ਇਹ। ਇਹਦੀ ਵੀ ਪੰਜਾਹ ਰੁਪਏ ਟਿਕਟ ਹੈ। ਬਾਕੀ ਆਹ ਵੀ ਚਲਾਤੇ ਦੇਖੋ, ਘੋੜਿਆਂ ਵਾਲੇ ਝੂਲੇ ਵੀ ਚਲਾਤੇ। ਇੱਧਰ ਵੀ ਕੁਝ ਸਟਾਲ ਲੱਗੀਆਂ ਹੋਈਆਂ ਨੇ, ਜਿਵੇਂ ਟੈਟੂ ਵਾਲੀ ਸਟਾਲ ਤੁਸੀਂ ਦੇਖ ਸਕਦੇ ਹੋ। ਐਵੇਂ ਦੀਆਂ ਕਾਫੀ ਸ਼ਾਪਸ ਹੈਗੀਆਂ ਨੇ ਇੱਥੇ। ਬਾਕੀ ਆਹ ਕਾਫੀ ਸਾਰਾ ਸਮਾਨ ਇੱਥੇ ਹੈਗਾ ਅੰਟੀਕ ਅੰਟੀਕ ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਇਹ carnival ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਆਹ ਸੋਹਣੇ ਸੋਹਣੇ ਪਰਸ। ਲਓ ਜੀ, ਟ੍ਰੇਨ ਵਾਲਾ ਝੂਲਾ ਤੁਸੀਂ ਦੇਖ ਸਕਦੇ ਹੋ ਤੇ ਐਵੇਂ ਦੇ ਕਾਫੀ ਸਾਰੇ ਝੂਲੇ ਇੱਥੇ ਹੈਗੇ ਨੇ। ਮੂਹਰੇ ਟ੍ਰੇਨ ਦਾ ਇੰਜਣ ਬਣਿਆ ਹੋਇਆ, ਪਿੱਛੇ ਡੱਬੇ ਨੇ। ਆਵਾਜ਼ ਵੀ ਉਸੇ ਤਰ੍ਹਾਂ ਕਰਦਾ ਹੈ ਜਿਵੇਂ ਅਸਲੀ ਟ੍ਰੇਨ ਕਰਦੀ ਹੁੰਦੀ ਆ। ਲਓ ਜੀ, ਆਹ ਕਾਰ ਵਾਲੀ ਗੇਮ ਵੀ ਇੱਥੇ ਹੈਗੀ ਆ, ਜਿਹੜੀਆਂ ਕਾਰਾਂ ਇੱਕ ਦੂਜੇ ਦੇ ਵਿੱਚ ਮਾਰਦੇ ਹੁੰਦੇ ਨੇ, ਇਹ ਗੇਮ ਵੀ ਮਿਲ ਜੂ ਇੱਥੇ। ਇਹਦੀ ਵੀ ਟਿਕਟ ਹੈ, ਸਾਰੇ ਝੂਲਿਆਂ ਦੀ ਅਲੱਗ-ਅਲੱਗ ਟਿਕਟ ਹੈ। ਇਹ ਕਾਰਾਂ ਇੱਕ ਦੂਜੇ ਦੇ ਵਿੱਚ ਲੱਗਦੀਆਂ ਹੁੰਦੀਆਂ ਨੇ, ਫਿਰ ਖੜ ਰੁਕ ਜਾਂਦੀਆਂ ਨੇ ਇਹ ਵਿੱਚ ਲੱਗ ਕੇ।
ਇਹ ਮੇਲੇ 'ਚ ਮੌਤ ਵਾਲਾ ਖੂਹ ਵੀ ਹੈਗਾ ਸੀਗਾ ਬਣਿਆ ਹੋਇਆ, ਆ ਸਾਹਮਣੇ ਟਰੱਕਾਂ 'ਚ ਉਹਦਾ ਹੀ ਸਮਾਨ ਆ, ਤੇ ਇਹ ਅੱਜ ਬੰਦ ਕਰਤਾ। ਬਾਕੀ ਇਹਨਾਂ ਦਾ carnival ਕਿਸੇ ਕਿਤੇ ਹੋਰ ਹੋਊ, ਇਹ ਸਮਾਨ ਉੱਥੇ ਜਾ ਰਿਹਾ। ਨਹੀਂ ਆਪਾਂ ਤੁਹਾਨੂੰ ਉਹ ਵੀ ਦਿਖਾਉਣਾ ਸੀਗਾ ਵੀਡੀਓ 'ਚ, ਮੌਤ ਵਾਲਾ ਖੂਹ, ਉਹ ਵੀ ਕਾਫੀ ਵਧੀਆ ਹੁੰਦਾ ਦੇਖਣ ਵਾਲਾ। ਬਾਕੀ ਆ ਸਾਰਾ ਵਿਊ ਦੇਖ ਸਕਦੇ ਹੋ ਤੁਸੀਂ ਮੇਲੇ ਦਾ ਇੱਥੋਂ। ਤੇ ਰਾਤ ਨੂੰ ਲਾਈਟਾਂ ਚੱਲ ਪਈਆਂ, ਕਾਫੀ ਸੋਹਣਾ ਵਿਊ ਆਉਂਦਾ ਜਿਹੜਾ ਚੰਡੋਲ ਦਾ, ਦੇਖ ਸਕਦੇ ਹੋ ਵਿਊ, ਲਾਈਟਾਂ ਲੱਗ ਗਈਆਂ। ਲਓ ਜੀ, ਆ ਵੀ ਝੂਲਾ ਚਲਾਤਾ ਤੇ ਦੇਖੋ ਕਿਸ ਕਿਸ ਤਰ੍ਹਾਂ ਦੇ ਝੂਲੇ ਨੇ ਬਰਨਾਲੇ ਦੇ ਮੇਲੇ 'ਚ। ਉੱਪਰ ਨੂੰ ਜਾਂਦਾ ਇਹ, ਕਾਫੀ ਸਾਰੇ ਜਾਣੇ ਬੈਠੇ ਵੀ ਨੇ ਇਹਦੇ 'ਚ। ਦੇਖੋ ਬਈ, ਹੌਲੀ ਹੌਲੀ ਉੱਪਰ ਚਲਿਆ ਜਾਂਦਾ, ਫਿਰ ਥੱਲੇ ਆ ਜਾਂਦਾ। ਇਹ ਕਾਫੀ ਉੱਚਾ, ਇਹ ਵੀਡੀਓ 'ਚ ਸ਼ਾਇਦ ਘੱਟ ਲੱਗਦਾ ਹੋਵੇ, ਟਾਵਰ ਕਾਫੀ ਉੱਚਾ ਬਣਿਆ ਹੋਇਆ। ਲਓ ਜੀ, ਹੁਣ ਝੂਲਾ ਇਹ ਥੱਲੇ ਆ ਰਿਹਾ, ਪਹਿਲਾਂ ਉੱਪਰ ਸੀਗਾ ਬਿਲਕੁਲ, ਹੌਲੀ ਹੌਲੀ ਨੀਚੇ ਆ ਰਿਹਾ। ਪਹਿਲਾਂ ਉੱਥੇ ਸੀਗਾ ਬਿਲਕੁਲ ਐਨ ਸਿਰੇ ਤੇ। ਲਓ ਦੇਖ ਸਕਦੇ ਹੋ ਤੁਸੀਂ, ਹੌਲੀ ਹੌਲੀ ਇਹਨੇ ਬਿਲਕੁਲ ਥੱਲੇ ਆ ਜਾਣਾ, ਘੁੰਮ ਘੁੰਮ ਕੇ ਹੌਲੀ ਹੌਲੀ ਨੀਚੇ ਆ ਜਾਣਾ ਇਹਨੇ ਪੂਰਾ ਝੂਲੇ ਨੇ। ਲਓ ਵੀ ਬਿਲਕੁਲ ਨੀਚੇ ਆ ਗਿਆ ਹੁਣ ਝੂਲਾ ਇਹ। ਪੂਰਾ ਹਨੇਰਾ ਹੋ ਗਿਆ ਹੁਣ। ਤੇ ਹੁਣ ਦੇਖੋ ਤੁਸੀਂ ਮੇਲੇ ਦਾ ਵਿਊ। ਤੇ ਇੱਧਰ ਆ ਵੀ ਬੱਚਿਆਂ ਵਾਲਾ ਝੂਲਾ ਲੱਗਿਆ ਹੋਇਆ, ਬੱਚੇ ਇੰਜੋਏ ਕਰ ਰਹੇ ਨੇ ਇਹ ਝੂਲੇ 'ਚ, ਦੇਖ ਸਕਦੇ ਹੋ ਤੁਸੀਂ।
ਲਓ ਜੀ, ਵੱਡੀ ਟ੍ਰੇਨ ਵਾਲਾ ਝੂਲਾ ਵੀ ਚਲਾਤਾ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਹੈ ਬਰਨਾਲੇ ਦੇ ਵਿੱਚ ਜਿਹੜਾ carnival ਲੱਗਿਆ ਹੋਇਆ, ਮੇਲਾ ਲੱਗਿਆ ਹੋਇਆ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।